ਬਰਾਲੇ ਵਾਲੀ ਬੱਚੀ ਨੇ ਰੇਸ ਲਾਈ ਹੈ, ਕੀੜਾ ਲੈ ਗਈ।
ਸੋ ਸਾਡੇ ਨਾਲ Gella jatt ਬਾਈ, Gella jatt ਜੀ ਪਹੁੰਚ ਚੁੱਕੇ ਨੇ, ਇੰਸਟਾਗ੍ਰਾਮ ਦੇ ਸਟਾਰ ਨੇ।
ਵਿਸ਼ਾਲ ਬੱਚੀ ਰੌਣੀ।
ਨਾਲ ਸੁਖਦੀਪ। ਨਾਲ ਸੁਖਦੀਪ ਬਾਈ ਹੈ। ਗੇਲੇ ਜੱਟ ਦੀ ਜ਼ਮੀਨ ਵਿੱਚ ਕੁਲਵੀਰ ਬਾਈ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ ਹੈ। ਜ਼ਿਕਰ ਕਰ ਦਿਓ ਗੇਲੇ ਜੱਟ ਦਾ।
ਵਾਹ ਵੀ ਵਾਹ, ਨਹੀਂ ਉਹ ਰੀਸਾਂ ਤੇਰੀਆਂ ਗੇਲਿਆ। ਕਹਿੰਦੇ Gella jatt ਪੁੱਜਿਆ ਹੈ 73,000 ਫਾਲੋਅਰ ਹੈ ਤਕਰੀਬਨ, ਜਿਹੜਾ 73,000 ਪਲੱਸ ਫਾਲੋਅਰ ਹੈ ਇੰਸਟਾਗ੍ਰਾਮ ਤੇ। ਭਾਈ ਇੰਸਟਾ ਦਾ ਸਟਾਰ ਬਣਨਾ ਵੀ ਬੜਾ ਔਖਾ ਹੈ। ਕਹਿ ਲਓ ਮਿਹਨਤ, ਕੋਈ ਕੰਮ ਹੈ ਮਿਹਨਤ ਕਰਨੀ ਪੈਂਦੀ ਹੈ, ਕੋਈ ਵੀ ਕੰਮ ਹੈ। ਸਾਡੇ ਵਿਚਕਾਰ ਉਚੇਚੇ ਤੌਰ ਤੇ ਪੁੱਜਿਆ ਹੈ Gella jatt, social media star ਹੈ। ਨਿੱਘੀ ਜੀ ਨੂੰ ਹਾਰਦਿਕ ਸਵਾਗਤ ਹੈ ਸਾਰੀ ਟੀਮ ਦਾ।
ਸਾਡੇ ਪਿੰਦੀ ਹੰਸ ਬਾਈ, ਜਿਨ੍ਹਾਂ ਨੇ ਪੁਆਧ ਕਬੱਡੀ ਫੈਡਰੇਸ਼ਨ ਦਾ ਪਹਿਲਾ ਇਨਾਮ ਦਿੱਤਾ 51,000, ਉਹਨਾਂ ਦਾ ਇਸ ਦੰਗਲ ਕਮੇਟੀ ਲਈ 5100 ਦਾ ਯੋਗਦਾਨ ਹੈ। ਪਿੰਦੀ ਹੰਸ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਉਧਰ ਸਾਡੇ ਵਿਚਕਾਰ ਮੀਤਾ ਸਾਡਾ ਭਰਾ ਸਾਦਕਪੁਰੀਆ, ਗੌਰੀ ਤੇ ਬੰਟੀ ਸਾਦਕਪੁਰ ਵਾਲੇ ਉਚੇਚੇ ਤੌਰ ਤੇ ਪੁੱਜੇ ਹੈ। ਜਾਂਟੀ ਸਾਦਕਪੁਰ ਉਚੇਚੇ ਤੌਰ ਤੇ ਪੁੱਜਿਆ ਹੈ। ਭਰਾਵਾਂ ਦਾ ਅੱਜ ਦੇ ਇਸ ਦੰਗਲ ਦੇ ਵਿੱਚ ਪੁੱਜਣ ਤੇ ਭਰਵਾਂ ਸਵਾਗਤ ਕਰਦੇ ਹਾਂ। ਨਿੱਘੀ ਜੀ ਨੂੰ ਹਾਰਦਿਕ ਸਵਾਗਤ ਹੈ। ਅੱਜ ਦੇ ਇਸ ਦੰਗਲ ਦੇ ਵਿੱਚ ਪੁੱਜਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਯਾਰਾਂ ਦੇ ਯਾਰ ਹੈ, ਯਾਰਾਂ ਦੇ ਯਾਰ ਹੈ। ਅਗਲੀ ਕੁਸ਼ਤੀ ਗੁਰਤੂਫਾਨ ਡੂਮਛੇੜੀ ਤੇ ਨਾਲ ਹੀ ਗੁਰਪ੍ਰੀਤ ਬਲਾਲੀ।
ਗੁਰਤੇਜ ਕੋਲੜਾ ਜੀ, 10 ਕੁ ਮਿੰਟ, 20 ਮਿੰਟ ਹੁਣ ਗੋਲਡੀ ਨਸਰਾਲੀ ਦੀ ਹਾਜ਼ਰੀ ਲਵਾਓ, ਫਿਰ ਹਾਜ਼ਰੀ ਲਵਾਉਣੀ ਆਪਾਂ ਅੱਧਾ ਘੰਟਾ ਸਾਡੇ ਬਾਈ ਸੈਫੀ ਹਥੋਈ ਦੀ। ਇਹ ਧਿਆਨ ਦਿਓ ਜੀ, ਹੁਣ ਗੋਲਡੀ ਨਸਰਾਲੀ ਨੂੰ 20 ਕੁ ਮਿੰਟ ਦੇ ਦਿਓ, ਬੜੀ ਮਿਹਰਬਾਨੀ ਹੋਵੇਗੀ। ਸੋ ਸਾਡੀ ਗ੍ਰਾਮ ਪੰਚਾਇਤ ਵੱਲੋਂ ਜਿੰਨੀ ਸੰਗਤ ਆਈ ਆ,
ਬਾਈ ਹੱਥ ਜੋੜੀ ਕਰ ਜੋ, ਕਾਲਾ ਪਹਿਲਵਾਨ ਰੌਣੀ ਤੇ ਲਾਡੀ ਘੱਗਰਸਰਾ। ਕਾਲਾ ਰੌਣੀ, ਲਾਡੀ ਘੱਗਰਸਰਾ, ਆ ਜਾਓ।
ਜਿੰਨੀ ਰੱਬ ਰੂਪੀ ਸੰਗਤ ਆਈ ਆ, ਸਮੁੱਚੀ ਗ੍ਰਾਮ ਪੰਚਾਇਤ ਪਿੰਡ ਅਨੰਦਪੁਰ ਕਲੌੜ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਗੁਰਤੂਫਾਨ। ਤੀਜੀ ਕੁਸ਼ਤੀ ਗੁਰਤੂਫਾਨ ਵਿੱਚ ਵਜੋ। ਬਾਈ ਗੁਰਤੂਫਾਨ ਤੇ ਗੁਰਪ੍ਰੀਤ ਸਾਡੇ ਤੀਜੀ ਕੁਸ਼ਤੀ ਲਈ।
ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਨੇ ਸਰਦਾਰ ਧਰਮ ਸਿੰਘ ਜੀ ਕਲੌੜ ਵਾਲੇ, ਸਰਦਾਰ ਮਾਨ ਸਿੰਘ ਜੀ, ਸਰਦਾਰ ਇਮਾਨ ਸਿੰਘ ਜੀ ਮਾਨ ਵੱਡੀ ਹਾਜ਼ਰੀ ਲੈ ਕੇ ਪਹੁੰਚ ਚੁੱਕੇ ਨੇ। ਧਰਮ ਸਿੰਘ ਜੀ ਕਲੌੜ ਵਾਲੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤ ਵੱਡਾ ਨਾਮ ਹੈ, ਵੱਡੀ
ਪ੍ਰਧਾਨ ਸਾਹਿਬ, ਇਹ ਪਹਿਲਵਾਨ ਹੱਥ ਜੋੜੀ ਕਰ ਦਿਓ।
ਜਿੱਦਾਂ ਜਿੱਦਾਂ ਉਸਤਾਦ ਜੀ ਨੇ ਅਨਾਉਂਸ ਕੀਤਾ, ਸਾਰੇ ਮੱਲਾਂ ਦੇ ਚਰਨਾਂ ਦੇ ਵਿੱਚ ਵੇਖ ਜਾਣਗੇ, ਕਿਉਂਕਿ ਸਮਾਂ ਜਿਹੜਾ ਬੜਾ ਬਲਵਾਨ ਹੈ, ਸਮੇਂ ਦੀ ਕਦਰ ਜਿਹੜੀ ਕਰਨੀ ਚਾਹੀਦੀ ਹੈ। ਇੱਕ ਵਾਰ ਤੋਂ ਫੇਰ ਸਵਰਨ ਸਿੰਘ ਜੀ ਠੇਕੇਦਾਰ ਦਾ, ਸਰਪੰਚ ਸਾਹਿਬ ਹੋਣੀ ਕਹਿੰਦੇ ਵੀ ਠੋਕ ਵਜਾ ਕੇ ਜਿਹੜਾ ਧੰਨਵਾਦ ਕਰਦੇ ਹੋ, ਹਰ ਸਾਲ ਮੋਢੇ ਨਾਲ ਮੋਢਾ ਜੋੜ।
21,000 ਰੁਪਏ ਦੀ ਮੇਰੇ ਖਿਆਲ, 21 ਹੋ ਗਿਆ ਮੇਰੇ ਖਿਆਲ, ਹਾਂਜੀ ਭਾਜੀ। ਹਾਂ, 21,000 ਰੁਪਏ ਦੀ ਕੁਸ਼ਤੀ ਅਗਲੇ ਸਾਲ ਵੀ ਬਣਨਗੇ। ਬਹੁਤ ਬਹੁਤ ਧੰਨਵਾਦ ਭਰਾ ਦਾ, ਪਰਮਾਤਮਾ ਚੜ੍ਹਦੀ ਕਲਾ ਚ ਰੱਖੇ। ਹਾਂਜੀ।
ਬਹੁਤ ਵੱਡਾ।
ਖਾੜੇ ਬਾਦਸ਼ਾਹ ਦੀ ਸਲਾਮੀ ਲੈਣਗੇ ਤੇ ਨਾਲ ਹੀ ਉਹਨਾਂ ਦਾ ਸਨਮਾਨ ਹੋਵੇਗਾ। Gella jatt ਭਰਾ ਸਾਡਾ ਵੀ ਸਮੁੱਚੀ ਟੀਮ ਜੀ, ਇਧਰ ਹੈਪੀ ਆੜ੍ਹਤੀਆ ਜੀ ਬੱਸੀ ਵਾਲੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਲੱਕੀ ਬੱਸੀ ਤੇ ਹੈਪੀ ਆੜ੍ਹਤੀਆ ਜੀ ਤੇ ਨਾਲ ਸਾਡੇ ਢਿੱਲੋਂ ਸਾਹਿਬ ਹੈ ਕਲੋਲ ਮਾਜਰੇ ਵਾਲੇ, ਉਹਨਾਂ ਦਾ ਵੀ। ਆਓ ਜੀ, ਦਈਏ ਜੀ ਸਲਾਮੀ। Gella jatt ਸਾਡਾ ਭਰਾ ਜਿਹੜਾ ਸਲਾਮੀ ਦੇਵੇ।
ਚਾਚਾ, ਕਿਆ ਹਾਲ ਆ?
ਠੀਕ ਹੈ ਜੀ। Gella jatt. ਆਓ ਜੀ, Gella jatt ਖਾੜੇ ਨੂੰ ਸਲਾਮੀ ਦੇਵੇ ਭਰਾ ਸਾਡਾ। ਹਾਂਜੀ, ਉਧਰ ਝੰਡੀ ਵਾਲੇ ਮੱਲ ਜਿਹੜੇ ਗੇੜਾ ਲਾ ਰਹੇ ਆ, ਸਾਰੇ ਪ੍ਰਬੰਧਕਾਂ ਨੂੰ ਬੇਨਤੀ ਹੈ, ਸਾਰੇ ਦਰਸ਼ਕਾਂ ਨੂੰ ਬੇਨਤੀ ਹੈ, ਸਾਰੀਆਂ ਆਈਆਂ ਹੋਈਆਂ ਸਤਿਕਾਰਯੋਗ ਜਿਹੜੀਆਂ ਸ਼ਖਸੀਅਤਾਂ ਨੂੰ ਬੇਨਤੀ ਹੈ। ਏਰੀਆ ਦੇ ਚੱਕਰ ਲਾਉਣਾ ਦਾ ਜ਼ਰੂਰ ਬਣਦਾ, ਮਾਨ ਸਤਿਕਾਰ ਕਰੀਏ ਆਪਾਂ।
ਉਧਰ ਝੰਡੀ ਵਾਲੇ ਦਾ ਗੇੜਾ ਲਵਾ ਲਓ ਜੱਟ।
ਉਧਰ ਹੈਂਡੀਕੈਪਟਾਂ ਦੀ ਕਹਿੰਦੇ ਕੁਸ਼ਤੀ ਦੇਖਣ ਵਾਲੇ ਆ ਮੇਰੇ ਮਿੱਤਰੋ।
ਜੱਟ, ਗੁਰਜੱਟ, ਗੁਰਜੱਟ, ਗੇੜਾ ਲਾਓ ਝੰਡੀ ਵਾਲੇ ਦਾ।
ਉਧਰ ਸਨਮਾਨ ਕਹਿੰਦੇ ਕੀਤਾ ਜਾ ਰਿਹਾ।
ਕੁਸ਼ਤੀ ਸ਼ੁਰੂ ਕਰਵਾ ਦਿਓ।
ਹਰਿੰਦਰ ਕੱਕਾ ਜ਼ਿੰਦਗੀ ਦਾ ਮਾਣ ਹੈ, ਬੜਾ ਪਿਆਰਾ ਵੀਰ ਹੈ, ਬੜੀ ਨਿਮਰਤਾ ਵਾਲਾ ਇਨਸਾਨ ਹੈ।
ਤੇ ਕਮਲ ਪਹਿਲਵਾਨ ਮੁੱਲਾਂਪੁਰ, ਅਗਲੀ ਕੁਸ਼ਤੀ ਲਈ ਬਸ ਤਿਆਰ ਰਹੋ।
ਵੱਡੇ ਮਾਣ।
ਲੈ ਵੀ ਨੰਦਪੁਰ ਵਾਲੇ, ਉਧਰ Gella jatt ਭਰਾ ਸਾਡਾ ਚੱਕਰ ਲਾ ਰਿਹਾ, ਜਿੱਥੋਂ ਜਿੱਥੋਂ ਵੀ ਲੰਘੀ ਇੱਕ ਇੱਕ ਤਾੜੀ ਜ਼ੋਰਦਾਰ ਮਾਰ ਦਿਓ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਕਰੀਬ ਕਹਿ ਦਈਏ 0.75 ਲੱਖ ਦੇ ਕਰੀਬ ਫਾਲੋਅਰ ਹੈ ਸਾਡੇ ਪੰਜਾਬ ਦੇ, ਤੇ ਨੰਦਪੁਰ ਦਾ ਨਾਮ ਭਰਾ ਨੇ ਸੋਸ਼ਲ ਮੀਡੀਆ ਦੇ ਉੱਪਰ ਵੀ ਪ੍ਰਸਿੱਧ ਕਰ ਦਿੱਤਾ ਹੈ।
ਤਕੜਾ ਖਾੜਾ ਬਾਬਾ ਫਲਾਹੀ। ਇਹ ਪਹਿਲਵਾਨ ਤਿਆਰ ਹੋ ਗਏ ਮੈਦਾਨ ਦੇ ਵਿੱਚ ਵੱਲੋਂ, ਨਾਲ ਹੀ ਗੁਰਵਿੰਦਰ ਪਹਿਲਵਾਨ ਬੈਂਸੜੀ। ਆਓ ਪਹਿਲਵਾਨ ਮੈਦਾਨ ਵਿੱਚ। ਲਓ, ਆਹ ਕੁਸ਼ਤੀ ਤੇ ਸੂਰਜ ਦੇ ਸਾਰੇ ਤੇ ਪਾਣੀ ਤੇ ਹਾਥੀਆਂ। ਅਰੇ ਤੱਕਦੀ ਜਿਵੇਂ ਕਿ ਦੋਸਤੀ ਲੋਕੀ,